ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਵੀਰੇ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਨਾਲ ਛੋਟਾ ਜਿਹਾ ਬਲੌਗ ਸ਼ੇਅਰ ਕਰਨਾ। ਟਾਈਮ ਹੋ ਗਿਆ ਸਾਢੇ ਬਾਰਾਂ, ਹਜੇ ਦੋ ਤਿੰਨ ਘੰਟੇ ਪਸ਼ੂਆਂ ਦਾ ਕੰਮ ਕਰਨਾ ਨਹੀਂ ਆਪਾਂ ਨੇ, ਬਾਹਰ ਕੱਢਾਂਗੇ ਫਿਰ ਢਾਈ ਕੁ ਵਜੇ, ਢਾਈ ਤਿੰਨ ਵਜੇ। ਹੁਣ ਆਪਾਂ ਚੱਲੇ ਆਂ ਵੀਰ ਨਾਲ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ ਸਾਡੇ ਚੈਨਲ ਨੂੰ।
ਵੀਰ ਨੇ ਪਾਰਟੀ ਕਰਨੀ ਹੈ ਵੀਰੇ ਅੱਜ, ਤੇ ਗੱਡੀ ਆਪਣੀ ਤਿਆਰ ਖੜੀ ਆ। ਚੱਲ ਵੀਰੇ।
ਬਾਹਰ ਖੜੀ ਆ, ਬਾਹਰ ਦੋ ਟਾਇਰ ਵਾਲੀ।
ਤੇ ਵੀਰੇ ਜੁੜੇ ਰਹੋ YouTube channel ਤੇ, ਬਾਈ ਨੇ ਅੱਜ ਕਰਨੀ ਆ ਪਾਰਟੀ, ਉਦੋਂ ਰਹਿ ਗਿਆ ਸੀਗਾ ਕੰਮ। ਤੇ ਆ ਜਾ ਵੀਰੇ, ਆ ਜਾ ਇੱਧਰ ਨੂੰ ਆ ਜਾ।
ਅੱਛਾ,
ਕੀ ਖਿਲਾਉਣਾ ਫਿਰ ਅੱਜ?
ਉਦੋਂ ਤੇਰੇ ਡੈਡੀ ਤੋਂ ਜੁੱਤੀਆਂ ਖਾਧੀਆਂ ਸੀ, ਅੱਜ ਮੇਰੇ ਤੋਂ ਖਾ ਲੈਂਦੇ ਆ।
ਗੇਟ ਖੋਲ ਲਾ, ਗੱਡੀ ਕੱਢੀ।
ਮੋਟਰਸਾਈਕਲ ਵਾਲੇ ਆ ਜੀ।
ਹਾਂ ਖੜੀ ਹੈ ਗੱਡੀ।
ਚਲਾਓ ਜੀ।
ਬਈ ਆ ਮੋਟਰਸਾਈਕਲ ਨਵਾਂ?
ਬਈ ਹੱਜੇ ਲਿਆਂਦਾ ਹੁਣੇ।
ਬਾਈ ਕੀ ਖਿਲਾਉਣਾ ਫਿਰ, ਸਲਾਹ ਤਾਂ ਕਰ।
ਬਾਈ ਅੱਜ ਆਪਾਂ ਖਾਵਾਂਗੇ ਬਾਈ ਹੈਲਦੀ ਚੀਜ਼ਾਂ ਖਾਣੀਆਂ ਨੇ ਅਸੀਂ।
ਤਲਿਆ ਹੋਇਆ ਵੀਰੇ ਬਿਲਕੁਲ ਛੱਡਤਾ, ਮੌਸਮ ਖਰਾਬ ਆ ਯਾਰ।
ਸਾਡਾ ਇਕੱਤੀ ਦਿਨਾਂ ਦਾ ਚੈਲੰਜ ਆ ਇੱਕ ਦੂਜੇ ਨੂੰ। ਤੇ ਬਾਈ ਅੱਜ ਅਸੀਂ ਖਾਣਾ ਸੋਇਆ ਚਾਪ, ਪਨੀਰ ਟਿੱਕਾ, ਤਲਿਆ ਹੋਇਆ ਬਰਗਰ।
ਮੂੰਹ ਦਿਖਾ, ਮੂੰਹ ਦੇਖਣਾ ਜਨਤਾ ਨੇ ਵੀਰੇ ਤੇਰਾ ਮੂੰਹ। ਮੂੰਹ
ਮੂੰਹ ਨਹੀਂ ਯਾਰ ਦਿਖਾ ਸਕਦੇ ਵੀਰੇ, ਮੂੰਹ ਮੇਰਾ ਹੈਗਾ ਕਾਲਾ।
ਪੈਸੇ ਲੱਗਦੇ ਨੇ ਮੂੰਹ ਦੇਖਣ ਦੇ। ਮੂੰਹ ਦਿਖਾਈ ਦੇ। ਆਹ ਦੇਖ ਲੈ, ਦੇਖ ਦੇਖ ਮੁੰਡਾ ਹੈ, ਦੇਖ ਇੰਨਾ ਸੁਨੱਖਾ। ਚੱਲ ਫਿਰ ਚੱਕ ਵੀਰੇ ਮੋਟਰਸਾਈਕਲ।
ਤੂੰ ਚੱਲਣਾ।
ਬਈ ਜੁੜੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਣੇ ਅੱਜ ਵੀ ਆਪਾਂ ਨੇ ਕੀ ਖਾਣਾ। ਮਾੜਾ ਮੋਟਾ ਵੀਹ ਪੰਜਾਹ ਸੌ ਰੁਪਿਆ ਮਿਲ ਗਿਆ ਆਪਾਂ ਨੂੰ ਘਰੋਂ।
ਤੀਹ ਰੁਪਏ ਮੇਰੇ ਕੋਲ ਨੇ ਜੀ, ਪੈਂਤੀ ਰੁਪਏ ਇਹਦੇ ਕੋਲ ਨੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜ- ਤਾਂ ਜੋ ਸਾਨੂੰ ਕਮਾਈ ਆਉਣ ਲੱਗੇ YouTube ਤੋਂ, ਤਾਂ ਅਸੀਂ ਖਾਣ ਜੋਗੇ ਹੋਈਏ। ਕਹਿ ਦਿੰਦੇ
ਹਾਂਜੀ ਵੀਰੇ, ਆਪਾਂ ਪਹੁੰਚ ਗਏ ਆ ਸੁਖਦੇਵ ਸੋਇਆ ਚਾਂਪ ਹੱਟ ਦੋਰਾਹਾ। ਹਾਂਜੀ ਵੀਰੇ, ਕੀ ਖਾਣਾ ਆ?
ਬਾਈ ਪਨੀਰ ਟਿੱਕਾ
ਅੱਛਾ ਹੋਰ?
ਤੇ ਮਸ਼ਰੂਮ ਖਾ ਲਾਂਗੇ।
ਅੱਛਾ ਹੋਰ?
ਜਿੰਨਾ ਚਿਰ ਰੱਜਦੇ ਨਹੀਂ ਓਨਾ ਚਿਰ ਖਾਣਾ।
ਜਿੰਨਾ ਚਿਰ ਜਮਾ ਹੀ ਨਹੀਂ ਢਿੱਡ ਨਹੀਂ ਪਾੜਦਾ।
ਆਓ ਸ਼ਨੀਵਾਰ ਅੱਜ ਤਾਂ ਜਿੰਮ ਸਵੇਰੇ ਲਾ ਲਈ ਆਪਾਂ, ਅੱਜ ਵੀ ਤਲਿਆ ਹੋਇਆ ਖਾ ਸਕਦੇ ਹਾਂ, ਕੱਲ੍ਹ ਨੂੰ ਵੀ ਸੋਮਵਾਰ ਤੋਂ ਫੇਰ ਛੇ ਦਿਨ ਬਸ ਡਾਈਟ ਰੱਖਣੀ ਹੁੰਦੀ ਆ। ਛੇ ਦਿਨ ਤੋਂ ਵੱਧ ਨਹੀਂ ਆਪਾਂ ਡਾਈਟ ਰੱਖ ਸਕਦੇ।
ਮੈਂ ਨਿਕਲ ਨਹੀਂ ਸਕਦਾ ਵੀਰੇ ਸੱਤਵਾਂ ਦਿਨ।
ਬਹੁਤ ਜਣ ਜੀ, ਕੋਈ ਮੈਸੇਜ ਦੇਣਾ ਚਾਹੇਂਗੇ ਤੁਸੀਂ?
ਇਹੀ ਹੈ ਵੀਰੇ ਵੀ
ਪਹਿਲਾਂ ਤੁਸੀਂ ਮਾੜਾ ਜਿਹਾ ਦਿਖਾ ਦਿਓ ਵੀ ਪ੍ਰੋਗਰੈਸ ਵਧੀਆ ਹੋ ਗਈ, ਡੋਲਾ ਡੋਲਾ ਬਾਈ ਦੀ ਆਪਾਂ ਉਹ ਦਿਖਾ ਦਾਂਗੇ ਤੁਹਾਨੂੰ ਪੁਰਾਣੀ ਵੀਡੀਓ, ਜਮਾਂ ਹੀ ਸਰੀਰ ਹੈ ਨਹੀਂ ਸੀਗਾ ਵਧੀਆ।
ਸਾਲਾ ਰਾਮੀ
ਬਾਈ ਕੀ ਦੱਸਿਓ ਕੋਈ ਮੈਸੇਜ?
ਬਾਈ। ਬਸ ਵੀਰੇ ਨਿਤਨੇਮ ਜ਼ਰੂਰ ਕਰਿਆ ਕਰੋ ਸਵੇਰੇ ਉੱਠ ਕੇ, ਠੀਕ ਹੈ?
ਹਾਂਜੀ
ਗੁਰਬਾਣੀ ਨਾਲ ਜੁੜੇ ਰਹੋ ਬਾਈ, ਮੇਨ ਤਾਂ ਇਹੀ ਆ ਬਾਈ।
ਚਲੋ ਇਹ ਤਾਂ ਮਨੋਰੰਜਨ ਤਾਂ ਚਲੋ ਕਰਨਾ ਹੀ ਚਾਹੀਦਾ ਹਨਾ, ਬਾਕੀ ਕਿਸੇ ਨਾਲ ਬੇਈਮਾਨੀ ਨਾ ਕਰੋ, ਠੱਗੀ ਚੋਰੀ ਚੁਗਲੀ ਨਿੰਦਿਆ
ਹਾਂ, ਪਰ ਬਾਈ ਬੇਈਮਾਨੀ ਨਾ ਕਰੋ। ਨਾ ਜਮਾਂ ਹੀ ਨਹੀਂ ਬਾਈ, ਸਾਡੇ ਵਾਲੇ ਕੰਮ ਨਾ ਕਰੋ, ਅਸੀਂ ਬਹੁਤ ਕਰਦੇ ਆ।
ਨਹੀਂ, ਚੁਗਲੀ ਨਿੰਦਿਆ ਤਾਂ ਨਹੀਂ ਕਰਦੇ। ਚੁਗਲੀ ਨਿੰਦਿਆ ਨਾ ਕਰੋ, ਬੇਈਮਾਨੀ ਨਾ ਕਰੋ, ਠੱਗੀ ਨਾ ਕਰੋ, ਝੂਠ ਨਾ ਬੋਲੋ।
ਬਾਈ। ਹਾਂ, ਬਾਕੀ ਵੀ ਪਰਮਾਤਮਾ ਤੇ ਭਰੋਸਾ ਰੱਖੋ, ਅਰਦਾਸ ਦੇ ਉੱਤੇ ਸਭ ਤੋਂ ਵੱਧ ਜ਼ਰੂਰੀ ਹੈ।
ਹਾਂ ਆ ਯਾਨੀ ਸਰੀਰ ਦਾ ਅੱਗੇ ਨਾਲੋਂ ਬਾਈ ਦਿਸਣ ਲੱਗ ਗਿਆ। ਮੈਂ ਹੀ ਖੜੀ ਮਾੜਾ ਜਿਹਾ ਨਾ ਤਾਂ ਜਾਣ ਕੇ ਕੱਢਿਆ ਹੋਇਆ ਢਿੱਡ, ਫੁੱਦੂ ਹਰਕਤਾਂ ਨਾ ਕਰ ਵੀਰ।
ਨਹੀਂ ਯਾਰ
ਨਹੀਂ ਜਿਹੜੇ ਬਾਈ ਨੂੰ ਜਾਣਦੇ ਆ ਦੇ ਸ਼ੋਲਡਰ ਸ਼ੋਲਡਰ ਐਨ ਵਧੀਆ ਹੋਏ ਹੋਏ ਨੇ, ਮਿਹਨਤ ਲਾਉਂਦਾ ਬਾਈ ਦੱਬ ਕੇ, ਪਰ ਤਲਿਆ ਹੋਇਆ ਖਾ ਲੈਂਦਾ, ਜੇ ਤਲਿਆ ਹੋਇਆ ਨਾ ਖਾਵੇ ਇਹ ਤਾਂ ਪੈਕ ਨਿਕਲਿਆ ਹੁਣ।
ਯਾਰ ਬਣ ਗਿਆ
ਹੁਣ ਜਦ ਆਪਾਂ ਸਮਾਨ ਆ ਗਿਆ ਖਾਣ ਨੂੰ ਵੀਰ ਉਹਨਾਂ ਨੂੰ ਦਿਖਾ ਦਾਂਗੇ ਸਾਰਿਆਂ ਨੂੰ ਯਾਰ ਹਨਾ, ਇਹਦਾ ਫਾਇਦਾ ਹੋ ਜੂ ਖਾਣ ਦਾ ਵੀ, ਵਧੀਆ ਖਾਇਆ ਕਰੋ।
ਦੋ ਸਾਲ ਚ ਇੱਕ ਵਾਰੀ ਖਾਣੇ ਵਾਲੇ।
ਸੋਇਆ ਹੱਟ
ਸੋਇਆ ਹੱਟ
ਆ ਬਾਈ ਨੇ ਚਾਂਪ ਕਰਾਈ ਆ, ਹਟਦਾ ਕਿਤੇ
ਪਨੀਰ ਟਿੱਕਾ, ਪਨੀਰ ਟਿੱਕਾ
ਹੈ ਪਨੀਰ ਟਿੱਕਾ? ਵੀਰੇ ਮੈਨੂੰ ਤਾਂ ਪਤਾ ਨਹੀਂ ਯਾਰ, ਮੈਂ ਖਾਦਾ ਨਹੀਂ ਨਾ ਕਦੇ।
ਤਾਂ ਹੀ ਤੈਨੂੰ ਕਹਿੰਦਾ।
ਹਾਂ ਧੰਨਵਾਦ ਵੀਰੇ। ਹੁਣ ਬਾਈ ਕੀ ਆ ਇਹ?
ਮਸ਼ਰੂਮ ਬਾਈ।
ਮਸ਼ਰੂਮ। ਅੱਜ ਨਹੀਂ ਹਟਦਾ ਬਾਈ, ਅੱਜ ਤਾਂ ਜਿੰਨਾ ਚਿਰ ਇਨਫੈਕਸ਼ਨ ਨਹੀਂ ਹੁੰਦੀ ਢਿੱਡ 'ਚ ਓਨਾ ਚਿਰ ਖਾਣਾ।
ਮਸਾਂ ਦਾ ਘਰਦਿਆਂ ਨੇ ਆਉਣ ਦਿੱਤਾ।
ਹੈਲਦੀ ਉਹ ਚੀਜ਼ਾਂ ਖਾਂਦੇ ਹੋ ਹੈ ਵੀਰੇ, ਤਾਂ ਹੀ ਯਾਰ ਤੁਸੀਂ ਵਧੀਆ ਰਹਿੰਦੇ ਹੋ ਜ਼ਿੰਦਗੀ 'ਚ।
ਇਕੱਤੀ ਦਿਨ ਹੈਲਦੀ ਨੇ, ਬੱਤੀਵੇਂ ਦਿਨ ਸਾਰਾ ਕੋਟਾ ਪੂਰਾ ਕਰ ਦੇਣਾ।
ਮਾੜੀ ਗੱਲ ਆ ਬਾਈ ਵੈਸੇ ਤਲਿਆ ਹੋਇਆ ਖਾ ਕੇ ਉੱਤੇ ਜੀਆਂ ਸ਼ੇਕ ਪੀਣਾ। ਤਲਿਆ ਹੋਇਆ ਤਾਂ ਨਹੀਂ ਸੀਗਾ ਯਾਰ ਉਹ।
ਰੋਸਟਡ ਸੀ
ਹਾਂ ਸਹੀ ਗੱਲ ਆ। ਜੇ ਹੁਣ ਤੂੰ ਲਾ ਲਾ ਵੀ ਕਬੂਤਰ ਅੱਖਾਂ ਬੰਦ ਕਰਕੇ ਕਹੇ ਬਿੱਲੀ। ਲਓ ਜੀ ਆਪਾਂ ਆ ਗਏ ਹੁਣ ਘਰੇ ਛਿੱਤਰ ਖਾਣ।
ਘਰ ਵਾਪਸ।
ਹੁਣ ਘਰੇ ਪਹਿਲਾਂ
ਇਹ ਸਾਰਾ ਪੁਆੜਾ ਵੀਰੇ ਜਗਵਾਲੀ ਵਾਲੇ ਦਾ ਪਾਇਆ ਹੋਇਆ, ਇਹਦਾ ਵਿਕਰਮਜੀਤ ਸਿੰਘ ਖਰਾੜ ਆ, ਸਾਰੇ ਪੁਆੜੇ ਉਹਦੇ ਪਾਏ ਹੋਏ ਨੇ।
ਹੁਣ ਜੁੱਤੀਆਂ ਪੈਣਗੀਆਂ ਸਾਡੇ ਦੋਹਾਂ ਦੇ।
ਚਲੋ ਜੁੱਤੀਆਂ ਵੀ ਖਾਣੀਆਂ ਚਾਹੀਦੀਆਂ ਨੇ।
ਹੁਣ ਅਸੀਂ ਇੰਨਾ ਕੁ ਖਾਇਆ, ਹੁਣ ਜੁੱਤੀਆਂ ਖਾਵਾਂਗੇ। ਉਹ ਤੈਨੂੰ ਪੈਂਦੀਆਂ ਤਾਂ ਖਾ ਨਹੀਂ ਸਕਦੇ, ਸ਼ਰਮਨਾਕ ਨੇ। ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਘਰੇ ਹੁਣ ਘੱਟੋ ਘੱਟ ਨਹੀਂ ਛੇ ਵਜੇ ਟਾਈਮ ਲੱਗੂ, ਹੁਣ ਵਿਹਲੇ ਹੋਵਾਂਗੇ ਡੰਗਰਾਂ ਡੁੰਗਰਾਂ ਦਾ ਕਰਕੇ ਪਸ਼ੂਆਂ ਦਾ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਭਾਈ।
ਹੁਣ ਘਰੇ ਗਾਲਾਂ ਖਾ ਲਈਏ ਮਾੜੀਆਂ ਜੀਆਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਸਾਰਿਆਂ ਦਾ।